ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਨਾਨਕਸਰ ਦੇ ਵਿੱਚ। ਨਾਨਕਸਰ ਪਿੰਡ ਜਦੋਂ ਆਪਾਂ ਕੋਟਕਪੂਰੇ ਤੋਂ ਜੈਤੋ ਵਾਲਾ ਰੋਡ ਫੜਦੇ ਆ ਨਾ ਮਿੱਤਰੋ, ਇੱਕ ਪਿੰਡ ਛੱਡਣ ਤੋਂ ਬਾਅਦ ਦੂਜਾ ਪਿੰਡ ਨਾਨਕਸਰ ਰੋਡ ਦੇ ਉੱਤੇ ਪਿੰਡ ਆਉਂਦਾ ਵਾ, ਜੈਤੋ ਰੋਡ ਦੇ ਉੱਤੇ ਪਿੰਡ ਪੈਂਦਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਲਜੀਤ ਸਿੰਘ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਚਾਰ ਦਿਖਾਊਂਗਾ, ਵੈਸੇ ਹਰ ਵੇਲੇ ਹਰ ਟਾਈਮ ਇੱਥੇ ਪੰਦਰਾਂ ਵੀਹ ਨਗ ਅਵੇਲੇਬਲ ਰਹਿੰਦੇ ਆ, ਜਦੋਂ ਮਰਜ਼ੀ ਤੁਸੀਂ ਆ ਕੇ ਬਲਜੀਤ ਬਾਈ ਦੇ ਕੋਲੋਂ ਜਾਨਵਰ ਦੇਖ ਕੇ ਖਰੀਦ ਸਕਦੇ ਆ ਮਿੱਤਰੋ। ਤਸੱਲੀ ਦਾ ਤੇ ਪੁਰਾਣਾ ਵਪਾਰ ਆ ਬਾਈ ਹੁਣਾਂ ਦਾ, ਕਿਉਂਕਿ ਮੈਂ ਹਮੇਸ਼ਾ ਜ਼ਿਕਰ ਤੇ ਫਿਕਰ ਕਰਦਾ ਹੁੰਨਾ, ਜੋ ਇਨਸਾਨ ਪਹਿਲੇ ਦਿਨ ਤੋਂ ਵਪਾਰ ਕਰਦਾ, ਪੁਰਾਣਾ ਬੰਦਾ ਵਪਾਰ ਕਰਦਾ, ਉਹਨੂੰ ਇੱਕ ਨੌਲੇਜ ਦੇ ਆਧਾਰ ਦੇ ਉੱਤੇ ਪਸ਼ੂ ਦੇ ਨਾਲ ਹੁੰਦੀ ਆ, ਕਿਉਂਕਿ ਉਹ ਦੁੱਧ ਦੀ ਕਪੈਸਿਟੀ ਉਹ ਪਸ਼ੂ ਦੇ ਅੰਗ ਢੰਗ ਵੇਖ ਕੇ ਲੈਂਦਾ ਵਾ ਵੀ ਮੈਂ ਕਿਹੋ ਜਿਹੇ ਗਾਹਕ ਦੇ ਨਾਲ ਵਰਤਾਰਾ ਕਰਨਾ ਵਾ, ਕਿਹੋ ਜਿਹਾ ਗਾਹਕ ਨੂੰ ਜਾਨਵਰ ਦੇਣਾ। ਉਸੇ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਆ ਬਾਈ ਬਲਜੀਤ ਦੇ ਨਾਲ, ਮਿਲਦੇ ਆ ਵੀਰੇ ਨੂੰ ਆਪਾਂ। ਸਤਿ ਸ਼੍ਰੀ ਅਕਾਲ ਬਲਜੀਤ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਰਾਜੀ ਬਾਜੀ।
ਅੱਛਾ ਬਲਜੀਤ ਵੀਰੇ, ਆਪਣੇ ਘਰ ਕਿਹੜੀ ਸਾਈਡ ਆ ਗਿਆ ਬ੍ਰਦਰ?
ਆਪਣਾ ਘਰ ਹੀ ਪਿੰਡ ਦੇ ਵਿਚਾਲੇ।
ਅੱਛਾ, ਆਪਣਾ ਪਿੰਡ ਦੇ ਵਿੱਚ ਆ ਗਿਆ ਘਰ ਹੈ।
ਹਾਂਜੀ,
ਅੱਛਾ, ਜੇ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ ਦੀ ਦਿੱਕਤ ਆ ਜਾਂਦੀ, ਕੀ ਪੁੱਛ ਕੇ ਆ ਜਾਈਏ ਵੀਰੇ?
ਆਪਣਾ ਹੀ ਬਸ ਬਲਜੀਤ ਸਿੰਘ ਜੀ।
ਬਲਜੀਤ ਸਿੰਘ, ਬਲਜੀਤ ਵਪਾਰੀ ਪੁੱਛ ਲਵੇ ਹਨਾ, ਠੀਕ ਹੈ।
ਹਾਂਜੀ, ਪਿੰਡ ਦੇ ਵਿੱਚ ਬਲ- ਹਾਂਜੀ, ਬਲਜੀਤ ਵਪਾਰੀ ਜੀ।
ਅੱਛਾ ਬਲਜੀਤ ਵੀਰੇ, ਕਿੰਨੇ ਟਾਈਮ ਤੋਂ ਕੰਮ ਕਰਦਾ ਬ੍ਰਦਰ?
ਆਪਣੀ ਤੀਜੀ ਪੀੜ੍ਹੀ ਹੋ ਗਈ ਜੀ ਇਸ ਕੰਮ 'ਚ।
ਤੀਜੀ ਪੀੜ੍ਹੀ ਇਸ ਕੰਮ ਦੇ ਵਿੱਚ ਹੀ, ਕਿਆ ਬਾਤ ਆ ਬਾਈ।
ਹਾਂਜੀ
ਅੱਛਾ, ਅੱਜ ਜਾਨਵਰ ਆਪਾਂ ਵੈਸੇ ਚਾਰ ਦਿਖਾਵਾਂਗੇ ਹਨਾ ਵਿਕਰੀ ਲਈ, ਤੇ ਹਰ ਟਾਈਮ ਇੱਥੇ ਕਿੰਨੇ ਜਾਨਵਰ ਤਿਆਰ?
ਹਾਂਜੀ, ਆਪਣੇ ਕੋਲੇ ਵੀਹ ਨਗ ਹੁੰਦੇ ਆ ਜੀ, ਪੰਦਰਾਂ, ਵੀਹ, ਪੱਚੀ, ਬਾਈ ਨਗ ਜਿਵੇਂ ਇੰਨੇ ਹੁੰਦੀ ਹੈ ਜੀ।
ਇੰਨੇ ਇੰਨੇ ਸੂਈ ਲੈ ਲਓ, ਤੋਕੜਾਂ ਦਾ ਨਹੀਂ ਕੰਮ ਕਰਦੇ ਵੀਰੇ, ਕੱਲਾ ਸੱਜਰਾਂ ਦਾ ਕੰਮ।
ਨਹੀਂ, ਤੋਕੜਾਂ ਦਾ ਨਹੀਂ ਕਰਦੇ ਜੀ।
ਠੀਕ ਹੈ ਬਾਈ।
ਹਾਂਜੀ, ਤਾਜ਼ੀਆਂ ਦਾ ਕੰਮ ਕਰਦੇ ਜੀ।
ਅੱਛਾ, ਅੱਜ ਆਪਾਂ ਸ਼ੁਰੂਆਤ ਕਰੀਏ ਦੋ ਥਣੀ ਮੱਝ ਤੋਂ ਹੀ, ਇਹਦੀ ਕੀ ਡਿਟੇਲ ਆ ਬ੍ਰਦਰ ਵੱਡੇ ਵੀਰੇ?
ਹਾਂਜੀ, ਇਹ ਵੀਰੇ ਤੀਜੇ ਸੂਏ ਸੂਈ ਆ ਜੀ ਅੱਜ, ਜੇ ਜੇਰ ਪੈ ਗਈ ਆ।
ਜੀ ਜੀ
ਦੁੱਧ ਮਾਲਕਾਂ ਨੇ ਦੱਸਿਆ ਜੀ ਸਤਾਰਾਂ ਅਠਾਰਾਂ ਕਿਲੋ ਅਸੀਂ ਚੋਣੇ ਆ ਜੀ। ਹਾਂਜੀ,
ਜੀ ਤੇ ਕਿ ਮੰਨਾ ਵੀਰੇ ਤੀਜਾ ਸੂਆ ਸੂਈ ਹੈ ਇਹ?
ਤੀਜਾ ਸੂਆ ਸੂਈ ਹੈ ਜੀ।
ਠੀਕ ਹੈ, ਜੇਰ ਜੂਰ ਹੁਣ ਡੱਲ ਪੈ ਗਈ, ਮਗਰ ਕੱਟਾ ਦੇਗੀ ਕਿ ਕੱਟੀ ਬਈ?
ਹੁਣ ਜੇਰ ਪੈ ਗਈ ਜੀ। ਕੱਟਾ ਜੀ।
ਕੱਟਾ ਦੇਗੀ, ਠੀਕ ਹੈ ਵੀਰੇ।
ਹਾਂਜੀ,
ਅੱਛਾ, ਦੁੱਧ ਸੋਲਾਂ ਸਤਾਰਾਂ ਕਿਲੋ ਦਾ ਰਿਕਾਰਡ ਆ, ਤੇ ਵੱਡਾ ਕੰਮ ਇਹ ਵੀ ਥਣ ਵੀ ਦੋ ਆ ਹਨਾ, ਜਮੰਦਰੂ ਆ, ਤੀਜੇ ਥਣ ਦਾ ਦਾਗ ਵੀ ਹੈ ਨਹੀਂ ਹਨਾ।
ਦੋ ਆ ਜੀ। ਹਾਂ, ਜਮਾਂਦਰੂ ਜਮਾਂਦਰੂ ਹੀ ਦੋ ਜੀ। ਹਾਂਜੀ,
ਹਾਂ, ਅੱਛਾ, ਕਿੰਨੇ ਦੀ ਦੇ ਦਈਏ ਵੀਰੇ?
ਇਹ ਇੱਕ ਲੱਖ ਅੱਸੀ ਹਜ਼ਾਰ ਦੀ ਦੇ ਦਾਂਗੇ ਜੀ,
ਇੱਕ ਲੱਖ ਤੇ ਅੱਸੀ ਹਜ਼ਾਰ ਦੀ ਦੇ ਦਾਂਗੇ ਮਾਨਤਾਨ ਵਿੱਚੋਂ ਵੀਰੇ।
ਕਰ ਦਾਂਗੇ ਜੀ।
ਠੀਕ ਹੈ ਬਲੇ ਮਿੱਤਰੋ, ਤੋਰ ਦੀ ਵੀਰੇ ਖੋਲਦੀ ਨੂੰ, ਜਮਾਂਦਰੂ ਦੋ ਥਣੀ ਮਾਝਾ। ਬੜਾ ਵੱਡੀ ਗੱਲ ਇਹ ਆ ਵੀ ਦੁੱਧ ਦਾ ਰਿਕਾਰਡ ਵੀ ਚੰਗਾ ਬਾਈ, ਤੇ ਫਿਰ ਕਹਿੰਦੇ ਹੁੰਦੇ ਨੇ ਨਾ ਕਿਸਮਤ ਦੀ ਗੱਲਾਂ ਹੁੰਦੀਆਂ ਵੀ ਦੋ ਥਣੀ ਮੱਝ ਨਹੀਂ ਮਿਲਦੀ।
ਇੱਧਰ ਲਓ ਮੋੜਦੇ ਬੱਚੇ ਕੋਲ
ਕਈ ਭਰਾ ਕਹਿੰਦੇ ਆ ਚੱਕੋ ਵੀਰੇ ਕਿਸਮਤ ਤੁਸੀਂ ਆਪ ਜਮਾਉਣੀ ਆ, ਤੂੰ ਮਤਲਬ ਦੋ ਥਾਣਾ ਤੇ ਤੀਜੇ ਥਣ ਦਾ ਨਾਮ ਵੀ ਹੈ ਨਹੀਂ, ਤੇ ਲੱਗੇ ਵੀ ਜਮਾਂ ਸੈਂਟਰ ਦੇ ਵਿਚਾਲੇ ਆ ਮਿੱਤਰੋ।
ਲੈ ਲੈ ਸਿੱਧਾ
ਇਹ ਕੁਦਰਤੀ ਚੀਜ਼ ਹੁੰਦੀ ਹੈ ਜਿਹੜੀ ਸੈਂਟਰ ਦੇ ਵਿਚਾਲੇ ਹੁੰਦੀ, ਨਹੀਂ ਤਾਂ ਦੋ ਥਣੀਆਂ ਮੈਂ ਹੁੰਦਾ ਜਾਂ ਗਾਂਹ ਨੂੰ ਧੱਕ ਦੇ ਵਿੱਚ ਲੇਵਾ ਮਿਲੂਗਾ ਜਾਂ ਤੁਹਾਨੂੰ ਬਾਲਾ ਪਿਛਾਂ ਦੇ ਧੱਕ ਦੇ ਵਿੱਚ ਲੇਵਾ ਮਿਲੂਗਾ, ਪਰ ਇਹ ਕਰਮ ਵਾਲੀ ਦਾ ਡਿਜ਼ਾਈਨ ਆ ਜਿਹੜਾ ਉਹ ਕੁਦਰਤ ਵੱਲੋਂ ਵਿਚਾਲਾ ਜਮਾਂ ਵਿਚਾਲੇ ਬਣਾਇਆ ਹੋਇਆ ਜਮਾਂ ਬਾਈ। ਬਹੁਤ ਸੋਹਣੀ ਮੈਂ ਆ, ਬਹੁਤ ਸੋਹਣਾ ਢਾਂਚਾ ਵਾ ਮੈਂ ਦਾ, ਵੱਡੀ ਆ, ਉੱਚੇ ਲੰਮੇ ਕੱਦ ਕਾਠ ਦੇ ਵਿੱਚ ਤੀਜਾ ਸੂਆ ਸੂਈ ਆ, ਰੇਟ ਇਹਦਾ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਵੀਡੀਓ ਦੇ ਵਿੱਚ ਰੇਟ ਕਨਫਰਮ ਕਰੀ।
ਬੰਦ।
ਦੋ ਨੰਬਰ ਤੇ ਵਿਖਾਈ ਦੇ ਕਰੀਨ ਹੁੰਦੀ ਬਾਈ। ਹਾਂ, ਆ ਵੇਖ ਲਾ ਬਾਈ। ਠੀਕ ਆ ਵੀਰੇ, ਓਕੇ। ਦੋ ਨੰਬਰ ਤੇ ਆ ਵੀਰੇ। ਆ ਦੋ ਨੰਬਰ ਵਾਲੀ ਝੋਟੀ ਗੱਭਣ ਆ ਜਿਹੜੀ ਆਪਣੀ ਬਾਈ,
ਇਹ ਵੀ ਦੂਜਾ ਸੂਆ ਜੀ, ਸੂੰਦੀ ਪਈ ਹੈ ਬਸ ਸਮਝੋ।
ਤਿਆਰੀ ਦੇ ਵਿੱਚ ਹੀ ਆ ਹਨਾ।
ਹਾਂਜੀ,
ਹਾਂ, ਮੈਂ ਨਾ ਹੋਰ ਘੰਟੇ ਤੋਂ ਹੀ ਸੂਪੂਗੀ ਬਾਈ।
ਬਸ ਕੋਈ ਘੰਟੇ ਤੱਕ ਸੂਪੂਗੀ ਜੀ।
ਹਾਂ, ਲੇਵਾ ਬੜਾ ਝੋਟੀ ਨੂੰ ਲੱਗਾ ਜਗਦੀਪ ਹਨਾ।
ਹਾਂਜੀ,
ਹਾਂ, ਅੱਛਾ ਇੱਕ ਗੱਲ ਹੋਰ ਆ, ਦੁੱਧ ਦਾ ਕੀ ਰਿਕਾਰਡ ਦੱਸਿਆ ਵੀਰੇ ਇਹਦਾ ਬਾਈ?
ਇਹਨੇ ਬਾਈ ਉਹਨਾਂ ਨੇ ਦੱਸਿਆ ਪਹਿਲੇ ਸੂਏ ਅਸੀਂ ਚੌਦਾਂ ਪੰਦਰਾਂ ਕਿਲੋ ਦੁੱਧ ਚੋਇਆ ਜੀ।
ਪਹਿਲੇ ਸੋ ਚੌਦਾਂ ਪੰਦਰਾਂ ਕਿਲੋ।
ਹਾਂਜੀ
ਝੋਟੀ ਨੂੰ ਲਵਾਸ ਲੇਵਾ ਲੁਵਾਈ ਬਹੁਤ ਚੰਗਾ ਹਨਾ ਬਾਈ।
ਹਾਂਜੀ, ਬਾਕੀ ਹਜੇ ਇਹ ਥੋੜਾ ਲੇਵਾ ਚੱਕਿਆ ਵੇ ਜੀ, ਰਾਤ ਹੀ ਆਈਆਂ ਆਪਣੇ ਕੋਲੇ।
ਇਹ ਰਾਤ ਹੀ ਆਈਆਂ ਉੱਪਰਾ ਕਰ ਗਈ।
ਹਾਂਜੀ,
ਅੱਛਾ, ਹੈ ਇਸੇ ਇਲਾਕੇ ਦੀਆਂ ਕਿ ਹੋਰ ਇਲਾਕੇ ਦੀਆਂ?
ਨਹੀਂ ਜੀ, ਇਹ ਮੁਕਤਸਰ ਇਲਾਕੇ ਦੀਆਂ ਜੀ।
ਮੁਕਤਸਰ ਇਲਾਕੇ ਦੀਆਂ।
ਹਾਂਜੀ,
ਐਤਕੀ ਦਾ ਝੋਟੀ ਸੋਲਾਂ ਸਤਾਰਾਂ ਕਿਲੋ ਦੁੱਧ ਪਾਊਗੀ ਬਾਈ ਯਾਰ।
ਖੁੱਲਾ ਦੁੱਧ ਪਾ ਦੂਗੀ ਜੀ।
ਹਾਂ, ਲੈ ਵੇਖੋ ਬਾਈ ਮਿੱਤਰੋ, ਤਿਆਰੀ ਵੇਖੋ ਕਰਮ ਵਾਲੀ ਦੀ ਤੁਸੀਂ ਕੀਤੀ ਹੋਈ ਕਰਾਂ ਦੀ। ਹਜੇ ਤਾਂ ਚੱਕ ਗਈ ਲੇਵਾ ਬਾਈਆਂ ਦਾ ਉੱਪਰ ਥਾਂ ਕਰਕੇ। ਆਹ ਵੇਖੋ ਬਈ, ਥਣ ਕੱਲਾ ਕੱਲਾ ਤੇ ਐਨ ਡਿਜ਼ਾਈਨ ਆ ਜਿਹੜਾ ਕਰਮ ਵਾਲੀ ਨੂੰ ਲੱਗਾ ਹੋਇਆ ਨਾ, ਪਰਮਾਤਮਾ ਨੇ ਥੱਲੋਂ ਤੰਬੂ ਲਾਇਆ ਹੋਇਆ, ਜਿਵੇਂ ਕਹਿ ਦਿੰਦੇ ਹੁੰਦੇ ਆ ਯੂਰੀਆ ਦੀ ਬੋਰੀ ਵਰਗਾ ਲੇਵਾ, ਇਹਨੂੰ ਆਹ ਕਹਿੰਦੇ ਆ ਮਿੱਤਰੋ। ਤੇ ਸਿੰਗ ਵੀ ਚੰਗਾ, ਰੇਟ ਵੀ ਰੇਂਦਾ ਕੀ ਰਹੂਗਾ ਬਾਈ?
ਇਹਦਾ ਹੀ ਮੁੱਲ ਕਰਾ ਲਓ ਸਵਾ ਦੋ, ਜਿੰਨਾ ਮਰਜ਼ੀ ਕਰਾ ਲਓ, ਦੋ ਲੱਖ ਪੰਜ ਹਜ਼ਾਰ ਦੀ ਦੇਣੀ ਹੈ ਜੀ।
ਹਾਂਜੀ, ਦੋ ਲੱਖ ਤੇ ਪੰਜ ਹਜ਼ਾਰ ਦੀ ਦੇਣੀ ਹੈ, ਵਿੱਚੋਂ ਥੋੜਾ ਬਹੁਤਾ ਲਾਡ ਪਿਆਰ ਮੌਕੇ ਤੇ ਕੋਈ।
ਹਾਂਜੀ, ਮਾਨ ਤਾਨ ਕਰ ਦਾਂਗੇ ਜੀ।
ਠੀਕ ਆ ਬਾਈ।
ਹਾਂਜੀ,
ਅੱਛਾ, ਤਿੰਨ ਨੰਬਰ ਤੇ ਝੋਟੀ ਜਿਹੜੀ ਬਾਈ,
ਉਹ ਵੀ ਤੀਜਾ ਸੂਆ ਸੂਈ ਹੈ ਜੀ, ਅੱਜ ਅੱਜ ਹੀ ਸੂਈ ਹੈ ਜੀ, ਜੇਰ ਜੂਰ ਪੈ ਗਈ ਓਕੇ ਉਹਦੀ।
ਅੱਜ ਹੀ ਸੂਈ ਆ ਵੀ ਵੀਰੇ? ਠੀਕ ਆ ਵੀਰੇ, ਦੁੱਧ ਦਾ ਕੀ ਰਿਕਾਰਡ ਦੱਸਿਆ ਹੋਇਆ ਬਾਈ ਇਹਦਾ?
ਉਹਦਾ ਰਿਕਾਰਡ ਜੀ ਮਾਲਕਾਂ ਨੇ ਦੱਸਿਆ ਵੀ ਅਸੀਂ ਤੇਰਾਂ ਚੌਦਾਂ ਕਿਲੋ ਦੁੱਧ ਚੋਣੇ ਆ ਜੀ।
ਚੋਇਆ। ਠੀਕ ਆ ਵੀਰੇ। ਆ ਇਹ ਸੂਆ ਦੂਜਾ ਸੂਈ ਹੈ ਕਿ ਤੀਜਾ ਵੀਰੇ?
ਹਾਂਜੀ, ਨਹੀਂ ਤੀਜਾ ਜੀ,
ਤੀਜਾ ਸੂਆ ਸੂਈ ਆ। ਕੱਟਾ ਦੇਗੀ ਵੀਰੇ? ਕੱਟੀ ਇਹਨੇ ਕੱਟੀ ਦੇਤੀ ਹੈ।
ਇਹਦੇ ਕੱਟੀ ਦਿੱਤੀ ਹੈ ਜੀ। ਹਾਂਜੀ ਹਾਂਜੀ
ਝੋਟੀ ਇਹ ਵੀ ਚੰਗੀ ਹੈ ਥੱਲੋਂ ਥੱਲੋਂ ਹਨਾ। ਹੁਣ ਤਾਂ ਇਹ ਨਾ ਵੀਰੇ ਸੂਈ ਕਰਕੇ ਜਾਪੇ ਦੇ ਵਿੱਚ ਵੀ ਹੂੰ।
ਹਾਂਜੀ
ਅੱਛਾ, ਜੇਰ ਜੂਰ ਪਾਤੀ ਇਹਨੇ ਵੀ ਵੀਰੇ?
ਹਾਂ, ਜੇਰ ਪਾਤੀ ਜੀ।
ਠੀਕ ਆ ਵੱਡੇ ਵੀਰੇ, ਇਹਦਾ ਰੇਟ ਵੀਰੇ ਕੀ ਰਹੂਗਾ ਵੱਡੇ ਬਾਈ?
ਬਾਈ ਇਹਦਾ ਡੇਢ ਲੱਖ ਰੁਪਈਆ ਜੀ,
ਡੇਢ ਲੱਖ ਰੁਪਏ, ਲਾਡ ਪਿਆਰ ਮੌਕੇ ਤੇ ਕੋਈ ਵਿੱਚੋਂ।
ਮਾਨ ਤਾਨ ਕਰ ਦਾਂਗੇ ਜੀ।
ਅੱਛਾ, ਜੇ ਕੋਈ ਭਰਾ ਦਾ ਮਤਲਬ ਅਗਰ ਸਟੇਟ ਦਾ ਆਉਂਦਾ ਵਾ ਮਹੀਆਂ ਲੈਣ ਵਾਸਤੇ ਹਨਾ, ਉਹਨੂੰ ਰਹਿਣ ਸਹਿਣ ਦਾ ਪ੍ਰਬੰਧ ਆਪਾਂ ਕਰਾਂਗੇ।
ਹਾਂਜੀ, ਆਪਣੇ ਕੋਲੇ ਰਹੂਗਾ ਜੀ।
ਠੀਕ ਹੈ, ਠੀਕ ਹੈ ਵੱਡੇ ਬਾਈ। ਚੋਣ ਚਾਣ ਚੰਗਾ ਲੱਗਿਆ ਹੋਇਆ ਵੱਡੇ?
ਹਾਂ, ਚੁਆਈ ਚੁਈ ਚੰਗੀ ਹੈ ਜੀ, ਬੱਚਿਆਂ ਨੂੰ ਪਿਆ ਸੀਗਾ ਦੋ ਦੋ ਕਿਲੋ ਚੋਇਆ ਜੀ।
ਬਸ ਠੀਕ ਆ ਵੱਡੇ ਵੀ। ਲੈ ਵੀ ਮਿੱਤਰੋ, ਇਹਦਾ ਸਿੰਗ ਇੱਕ ਦਾ ਜਿਹੜਾ ਹੈ ਨਹੀਂਗਾ ਮਿੱਤਰੋ, ਪੋਪਲਾ ਲੱਥਾ ਹੋਇਆ ਜਾਂ ਜਿਵੇਂ ਮਰਜ਼ੀ ਕਰ ਲਓ, ਹਾਂ ਮੁੱਢ ਤੋਂ ਲੱਥਾ ਹੋਇਆ। ਆਹ ਵੇਖ ਲਓ ਬਾਈ, ਆਹ ਡਿਜ਼ਾਈਨ ਇਹਦੇ ਮੂੰਹ ਦਾ ਕਰਮ ਵਾਲੀ ਦਾ। ਲੈ ਵੀ ਹੁਣ ਆਜੋ ਨੀਲੀ ਰਾਵੀ ਦੇ ਦੀਵਾਨੇ, ਜਿਹੜੇ ਭਰਾ ਨੀਲੀ ਰਾਵੀ ਦੀ ਝੋਟੀ ਭਾਲਦੇ ਉਹਨਾਂ ਲਈ ਵੀ ਇੱਕ ਸਟਾਰ ਲੈ ਕੇ ਆਏ ਆ।
ਲਿਆ ਖੋਲ ਕੇ।
ਅੱਛਾ ਵੀਰੇ, ਇਹ ਕਿੰਨਵਾਂ ਸੂਆ ਵੱਡੇ ਬਾਈ?
ਇਹ ਦੂਜੇ ਸੂਏ ਸੂਣੀ ਆ ਜੀ, ਤੇ ਮਾਲਕਾਂ ਨੇ ਹਜੇ ਜੀ ਬਾਰਾਂ ਤੇਰਾਂ ਦਿਨ ਰਹਿੰਦੇ ਦੱਸੇ ਜੀ ਇਹਦੇ।
ਠੀਕ ਆ, ਠੀਕ ਆ ਗੁਰਿੰਦਰ ਵੀਰੇ, ਮਤਲਬ
ਹਾਂ, ਬਾ ਕੋਈ ਘੰਟਾ ਕੁ ਹੋਇਆ ਇਹਨੂੰ ਹੁਣ ਆਈ ਨੂੰ ਆਪਣੇ ਘਰੇ।
ਆਪ ਅੱਜ ਹੀ ਆਈ ਹੈ।
ਹਾਂਜੀ,
ਠੀਕ ਆ। ਅੱਛਾ ਬਲਜੀਤ ਵੀਰੇ, ਇਹਦਾ ਦੁੱਧ ਦਾ ਰਿਕਾਰਡ ਕੀ ਦੱਸਿਆ ਬਾਈ?
ਉਹਨਾਂ ਨੇ ਮਾਲਕਾਂ ਨੇ ਦੱਸਿਆ ਜੀ ਪਹਿਲੇ ਸੂਏ ਅਸੀਂ ਚੌਦਾਂ ਕਿਲੋ ਦੁੱਧ ਚੋਇਆ ਜੀ।
ਚੋਇਆ ਹੈ।
ਹਾਂਜੀ,
ਕੋਈ ਸੀਮਨ ਡਿਟੇਲ ਦਿੱਤੀ ਇਹਦੀ ਕਿ ਨਹੀਂ ਦਿੱਤੀ ਵੀਰੇ ਆਪਾਂ? ਠੀਕ ਹੈ, ਠੀਕ ਠੀਕ ਹੈ, ਠੀਕ ਹੈ ਵੱਡੇ ਬਾਈ।
ਨਹੀਂ ਜੀ, ਡਿਟੇਲ ਨਹੀਂ ਆਪਾਂ ਲਈ ਜੀ।
ਝੋਟੀ ਦੀ ਖਰੂ ਬਹੁਤ ਚੰਗੀ ਹੈ ਨਾ ਬਾਈ ਥੱਲੋਂ ਇਹ ਵੀ।
ਹਾਂਜੀ
ਨਹੀਂ ਠੀਕ ਆ ਵੀਰੇ, ਬਾਕੀ ਸਾਫ ਸੁਥਰੀ ਹੈ ਜਿੰਨੀ ਹੈਗੀ ਆ ਬਾਈ ਹਨਾ।
ਹਾਂਜੀ, ਦੂਜੇ ਸੂਣਾ ਜੀ।
ਸੂਆ ਇਹਨੇ ਦੂਜਾ ਸੂਣਾ ਵੀਰੇ? ਠੀਕ ਆ ਵੱਡੇ ਬਾਈ, ਠੰਡੀ ਸੀਲ ਵੀ ਆ ਬਾਈ।
ਹਾਂਜੀ,
ਤੇ ਇਹਦਾ ਕੀ ਮਾਲਾ ਰੇਟ ਰਹੂਗਾ ਵੀਰੇ?
ਇਹਦਾ ਢਾਈ ਲੱਖ ਰੁਪਈਆ ਮੁੱਲ ਆ ਜੀ, ਦੇਣੀ ਸਵਾ ਦੋ ਲੱਖ ਦੀ ਆ ਜੀ।
ਮੁੱਲ ਢਾਈ ਲੱਖ ਆ ਤੇ ਸਵਾ ਦੋ ਦੀ ਦੇਣੀ ਆ, ਵਿੱਚੋਂ ਥੋੜਾ ਬਹੁਤਾ ਕੋਈ ਲਾਡ ਪਿਆਰ ਮੌਕੇ ਤੇ ਵੱਡੇ ਬਾਈ।
ਹਾਂਜੀ, ਉਹ ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ। ਲੈ ਵੀ ਮਿੱਤਰੋ, ਥੱਲੋਂ ਵੇਖ ਲਓ ਤੁਸੀਂ ਕਿੰਨੀ ਖਰੀ ਆ ਕਰਮ ਵਾਲੀ, ਐਨ ਬਣਦੀ ਤਣਦੀ ਲੇਵੇ ਭਾਂਡੇ ਵਾਲੀ ਮੈਂ ਆ, ਕਿਉਂਕਿ ਇੱਥੇ ਰੇਟ ਤਾਂ ਉਹੋ ਜਿਹਾ ਕਿਉਂਕਿ ਜਾਨਵਰ ਚੰਗੇ ਆ ਬਈ, ਰਿਕਾਰਡ ਮਿਲੂਗਾ ਪ੍ਰੋਪਰ ਇਹਨਾਂ ਦਾ, ਪ੍ਰੋਪਰ ਇਹਨਾਂ ਦੀ ਡਿਟੇਲ ਮਿਲੂਗੀ ਜਿਹੜੀ ਤੁਸੀਂ ਜਾਨਵਰ ਦੀ ਖਰੀਦਦਾਰੀ ਕਰੋਗੇ। ਚਾਰ ਜਾਨਵਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ। ਵੈਸੇ ਆਹ ਝੋਟੀਆਂ ਵੀ ਬਾਈ ਦੇ ਕੋਲੇ ਖੜੀਆਂ, ਇਹ ਵੀ ਵਿਕਰੀ ਵਾਲੀਆਂ ਹੀ ਵੀਰੇ?
ਵਿਕਰੀ ਵਾਲੀਆਂ ਹੀ ਹੈ ਜੀ।
ਹਾਂ, ਇਹ ਪਹਿਲਾਂ ਨਾਲੋਂ ਜ਼ਿਆਦੀਆਂ ਹਨਾ?
ਹਾਂਜੀ।
ਠੀਕ ਹੈ ਵੀਰੇ, ਸੂਈਆਂ ਹੋਈਆਂ ਵੱਡੇ ਬਾਈ?
ਇਹ ਸੂਈਆਂ ਵੀਆਂ ਜੀ।
ਕਿੰਨੀਆਂ ਸੂਈਆਂ ਹੋਈਆਂ ਵੱਡੇ ਵੀਰੇ?
ਇਹ ਸਾਰੀਆਂ ਸੂਈਆਂ ਵੀਆਂ ਹੀ ਹੈ ਜੀ।
ਸਾਰੀਆਂ ਸੂਈਆਂ ਹੋਈਆਂ ਹੀ ਆ।
ਹਾਂਜੀ, ਉਹ ਸੂਣ ਵਾਲੀ ਹੈ ਇਕੱਲੀ।
ਠੀਕ ਹੈ, ਇਹਨਾਂ ਬਸ ਉਹ ਪਰਲੀ ਸੂਣ ਵਾਲੀ ਆ। ਇਹਨਾਂ ਦੇ ਰੇਟ ਕਿੰਨੇ ਕਿੰਨੇ ਕੁ ਆਈਡੀਆ ਮੰਨ ਲਓ ਸ਼ੁਰੂ ਆ?
ਹਾਂਜੀ। ਇਹਨਾਂ ਦੇ ਜੀ ਮੌਕੇ ਤੇ ਕਰ ਲਾਂਗੇ ਕੋਈ ਨਹੀਂ।
ਕੋਈ ਜਦੋਂ ਕੋਈ ਆ ਗਿਆ।
ਹਾਂਜੀ।
ਠੀਕ ਹੈ ਵੱਡੇ ਵੀਰੇ। ਲੈ ਮਿੱਤਰੋ, ਇਹ ਬਲਜੀਤ ਵੀਰੇ ਦੇ ਜਾਨਵਰ ਸੀਗੇ। ਨੰਬਰ ਵੀਰੇ ਕਿੰਨਾ ਆ ਗਿਆ ਬਲਜੀਤ ਬਾਈ ਆਪਣਾ?
ਤਿਰਾਸੀ ਛੇ ਸੌ ਛੇ ਜੀ, ਪੈਂਤੀ ਚਾਰ ਸੌ ਸੱਤ ਜੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਤਿਰਾਸੀ ਛੇ ਸੌ ਛੇ ਜੀ, ਪੈਂਤੀ ਚਾਰ ਸੌ ਸੱਤ ਜੀ।
ਜੀ, ਠੀਕ ਹੈ ਵੀਰੇ, ਇਸ ਨੰਬਰ ਤੇ ਬਾਈ ਨਾਲ ਕਰ ਲਓ ਰਾਬਤਾ। ਕਹੇ ਮਿੱਤਰੋ, ਪਿੰਡ ਨਾਨਕਸਰ, ਜ਼ਿਲ੍ਹਾ ਫਰੀਦਕੋਟ, ਜੈਤੋ ਰੋਡ। ਜਾਣਕਾਰੀ ਲਈ ਨੰਬਰ ਸਕਰੀਨ ਤੇ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।